ਇਹਦਾ ਮਨ ਇੱਕ ਦਮ ਦੇ ਚ ਆ ਗਿਆ ਕੀ ਕਰੇਗਾ ਕਿਤਨਾ ਕਰ ਸਕਦਾ ਹੈ ਕਿੰਨੇ ਕਰਮ ਕਰ ਸਕਦਾ ਹੈ ਅਗਰ ਇੱਕ ਦਮ ਦੇ ਟਿਕ ਗਿਆ ਇੱਕ ਚਿਤ ਜਾਏ ਇੱਕ ਛਿਨ ਰਿਹਾ ਹੋ ਇੱਕ ਛਿਨ ਦੇ ਚ ਇੱਕ ਦਮ ਦੇ ਚ ਤੇ ਇੱਕੋ ਹੀ ਦਫਾ ਵਾਹਿਗੁਰੂ ਕਹਿ ਸਕਦਾ ਹੈ ਤਾਂ ਮੈਂ ਫਿਰ ਦੋਰਾਵਾਂ ਸਾਰੇ ਪਾਪ ਧੋਲਣਗੇ ਇੱਕ ਦਫਾ ਵਾਹਿਗੁਰੂ ਆਖਦੇ ਕਰੋੜ ਦਫਾ ਵਾਹਿਗੁਰੂ ਆਖਦੇ ਨਹੀਂ ਟੁੱਲਣਗੇ ਸਾਰੇ ਦੁੱਖ ਮਿਟਣਗੇ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜ ਦਫਾ ਵਾਹਿਗੁਰੂ ਆਖਦੇ ਨਹੀਂ ਦੁੱਖ ਮਿਟਣਗੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣ ਦੀ ਜਾਂਚ ਬੰਦੇ ਨੂੰ ਆਉਂਦੀ ਏ ਇੱਕ ਦਫਾ ਕਹਿਣ ਦੀ ਜਾਂਚ ਨਹੀਂ ਆਉਂਦੀ ਇੱਕ ਦਫਾ ਤੇ ਕਹਿਣਾ ਆਉਂਦਾ ਇੱਕ ਛਿਨ ਦੇ ਵਿੱਚ ਇੱਕ ਦਮ ਦੇ ਵਿੱਚ ਮਨ ਉੱਥੇ ਆਵੇ 我不那样谅他。